DIG Harcharan Singh Bhullar ਨੂੰ CBI ਕੋਰਟ 'ਚ ਕੀਤਾ ਗਿਆ ਪੇਸ਼। ਬੋਲੇ, ਕੋਰਟ ਤੋਂ ਮਿਲੇਗਾ ਇਨਸਾਫ, ਅਦਾਲਤ 'ਚ ਰੱਖਾਂਗਾ ਆਪਣਾ ਪੱਖ। ਜਗਰਾਉਂ ਦੇ ਪਿੰਡ ਪੋਨਾ 'ਚ ਰਾਜਵੀਰ ਜਵੰਦਾ ਦਾ ਭੋਗ ਸਮਾਗਮ। ਰਾਜਵੀਰ ਦੀ ਬੇਟੀ ਬੋਲੀ, ਮੇਰੇ ਪਾਪਾ ਮੈਨੂੰ ਮੰਨਦੇ ਸੀ ਲੱਕੀ। ਗੁਰਦਾਸ ਮਾਨ ਬੋਲੇ, ਜਾਰੀ ਰਹਿਣਗੇ ਜਵੰਦਾ ਦੇ show, show must go on. Tarn Taran 'ਚ ਰੋਡ ਸ਼ੋਅ ਦੌਰਾਨ ਵਿਰੋਧੀਆਂ ਤੇ ਜੰਮ ਕੇ ਵਰੇ ਸੀਐਮ ਮਾਨ। ਬੋਲੇ, ਅਸੀਂ ਨਹੀਂ ਕਰਦੇ ਨਫ਼ਰਤ ਦੀ ਰਾਜਨੀਤੀ। ਅਕਾਲੀ ਦਲ ਤੇ ਮੁੜ ਕਿਕਲੀ ਵਾਲਾ ਤੰਜ।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਇੱਕ ਅਹਿਮ ਤੇ ਵੱਡੀ ਖਬਰ ਦਾ ਰੁਖ ਕਰਾਂਗੇ। DIG ਹਰਚਰਨ ਸਿੰਘ ਭੁੱਲਰ ਨੂੰ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ ਗਿਆ ਹੈ। CBI ਕੋਰਟ ਨੇ 14 ਦਿਨਾਂ ਦੀ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ ਹੈ। ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ, ਹੁਣ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤੇ ਗਏ ਨੇ ਹਰਚਰਨ ਸਿੰਘ ਭੁੱਲਰ। DIG ਨੂੰ ਚੰਡੀਗੜ੍ਹ ਦੀ CBI ਕੋਰਟ 'ਚ ਦਰਅਸਲ ਪੇਸ਼ ਕੀਤਾ ਗਿਆ ਸੀ। CBI ਨੇ DIG ਹਰਚਰਨ ਸਿੰਘ ਭੁੱਲਰ ਨੂੰ ਕੋਰਟ 'ਚ ਪੇਸ਼ ਕੀਤਾ ਤੇ ਪੇਸ਼ੀ ਦੌਰਾਨ ਉਸ ਦੌਰਾਨ ਹੀ DIG Bhullar ਨੇ ਕਿਹਾ ਕਿ ਕੋਰਟ ਤੋਂ ਮੈਨੂੰ ਇਨਸਾਫ ਮਿਲੇਗਾ, ਅਦਾਲਤ 'ਚ ਮੈਂ ਆਪਣਾ ਪੱਖ ਰੱਖਾਂਗਾ। ਦੱਸ ਦਈਏ ਕਿ 8 ਲੱਖ ਰੁਪਏ ਰਿਸ਼ਵਤ ਮੰਗਣ ਦੇ ਮਾਮਲੇ 'ਚ ਇਹ ਗ੍ਰਿਫਤਾਰੀ ਕੀਤੀ ਗਈ CBI ਦੀ ਟੀਮ ਦੇ ਵੱਲੋਂ। DIG ਦੇ ਘਰੋਂ 5 ਕਰੋੜ ਰੁਪਏ ਤੋਂ ਵੱਧ ਦਾ ਕੈਸ਼ ਵੀ ਬਰਾਮਦ ਹੋਇਆ ਹੈ। ਇਸ ਨਾਲ ਹੀ DIG ਦੇ ਘਰ ਤੋਂ ਕਰੀਬ 2 ਕਰੋੜ ਦਾ ਗੋਲਡ ਵੀ ਮਿਲਿਆ ਸੀ ਤੇ ਮਹਿੰਗੀਆਂ ਗੱਡੀਆਂ ਤੇ ਘੜੀਆਂ ਵੀ ਬਰਾਮਦ ਹੋਈਆਂ ਸੀ ਤੇ ਆਡੀ ਤੇ ਮਰਸੀਡੀਜ਼ ਕਾਰ ਦੀਆਂ ਚਾਬੀਆਂ ਵੀ ਬਰਾਮਦ ਹੋਈਆਂ ਸੀ। ਜਾਂਚ ਦੌਰਾਨ 22 ਐਕਸਪੈਂਸਿਵ ਵਾਚਿਸ ਵੀ ਉੱਥੋਂ ਮਿਲੀਆਂ ਨੇ ਤੇ ਲਾਕਰਸ ਦੀਆਂ ਚਾਬੀਆਂ ਵੀ ਉੱਥੋਂ ਬਰਾਮਦ ਕੀਤੀਆਂ ਗਈਆਂ ਤੇ ਪੰਜਾਬ ਦੇ ਕਈ ਪ੍ਰਾਪਰਟੀ ਦੇ ਦਸਤਾਵੇਜ਼ ਉਹ ਵੀ ਉੱਥੋਂ ਬਰਾਮਦ ਕੀਤੇ ਗਏ ਨੇ, ਕਿਉਂਕਿ ਹੁਣ ਕੁਝ ਦੇਰ ਪਹਿਲਾਂ ਹੀ ਇਹ ਤਸਵੀਰਾਂ ਜਦੋਂ ਕਿ DIG ਹਰਚਰਨ ਸਿੰਘ ਭੁੱਲਰ ਨੂੰ CBI ਦੀ ਕੋਰਟ 'ਚ ਪੇਸ਼ ਕੀਤਾ ਗਿਆ, ਸੈਕਟਰ 43 'ਚ ਹੈ। CBI ਕੋਰਟ ਨੇ 14 ਦਿਨਾਂ ਦੀ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ ਹੈ। DIG ਨੂੰ ਚੰਡੀਗੜ੍ਹ ਦੀ CBI ਕੋਰਟ 'ਚ ਦਰਅਸਲ ਪੇਸ਼ ਕੀਤਾ ਗਿਆ ਸੀ। ਕੱਲ ਦਾ ਉਹ ਦਿਨ ਤਕਰੀਬਨ 1:30 ਵਜੇ ਗ੍ਰਿਫਤਾਰ ਕੀਤਾ ਗਿਆ ਸੀ DIG ਹਰਚਰਨ ਸਿੰਘ ਭੁੱਲਰ ਨੂੰ ਮੋਹਾਲੀ ਸਥਿਤ ਆਫਿਸ ਤੋਂ, ਤੇ ਉਸ ਤੋਂ ਬਾਅਦ ਹੀ ਉਹਨਾਂ ਦੇ ਜੋ ਆਫਿਸ ਹੈ ਮੋਹਾਲੀ 'ਚ ਤੇ ਸੈਕਟਰ 40 ਜੋ ਘਰ ਹੈ ਉੱਥੇ ਰੇਡ ਕੀਤੀ ਗਈ। ਰੇਡ ਕਰਕੇ ਕਈ ਕੁਝ ਵੱਡੀ ਬਰਾਮਦਗੀ ਵੀ ਕੀਤੀ ਗਈ ਸੀ।
ਭੁੱਲਰ ਸਾਹਿਬ, ਕੁਝ ਕਹੋਗੇ? ਕਹਿਣਾ ਚਾਹੁੰਦੇ ਹੋ ਜੀ? ਭੁੱਲਰ ਸਾਹਿਬ, ਇਹ ਜਿਹੜੀ ਐਲੀਗੇਸ਼ਨ ਲੱਗੇ ਨੇ, ਕੁਝ ਕਹੋਗੇ ਸਰ?
ਮੈਂ ਕਿਹਾ ਕੋਰਟ ਪੂਰਾ ਇਨਸਾਫ ਕਰੇਗੀ, ਕੋਰਟ 'ਚ ਹਰੇਕ ਪੱਖ ਰੱਖਾਂਗੇ।
ਜੀ, ਜਾਓ ਜਾਓ।
ਛੱਡੋ।
ਇੰਨੀ ਰਿਕਵਰੀ ਹੋਈ ਹੈ?
ਉਹ ਵੀ ਦਾ ਜਵਾਬ ਦੇਵਾਂਗੇ,
ਤੁਹਾਡੇ ਕੋਲੋਂ 7 ਕਰੋੜ ਕਿਹਾ ਜਾ ਰਿਹਾ ਤੇ ਗਹਿਣੇ ਗੁਣੇ ਮਿਲੇ ਜੀ।
ਸਾਰੇ ਦਾ ਜਵਾਬ ਦੇਵਾਂਗੇ।
ਠੀਕ ਹੈ ਭੁੱਲਰ ਸਾਹਿਬ।
ਧਨੋਆ ਸਾਹਿਬ, ਇਹ ਪੂਰਾ ਮਾਮਲਾ ਕੀ ਹੈ? ਤੁਸੀਂ ਇੱਥੇ ਆਏ ਹੋ ਅੱਜ ਤੇ ਥੋੜਾ ਜਿਹਾ ਜਾਣਕਾਰੀ ਦਿਓਗੇ, CBI ਨੇ ਕੀ ਤਰਕ ਰੱਖੇ ਸੀਗੇ?
ਸਰ, ਕੱਲ ਇਹਨਾਂ ਨੂੰ 11 ਵਜੇ ਆਫਿਸ ਤੋਂ ਲੈ ਗਏ ਨੇ।
11 ਵਜੇ ਆਫਿਸ ਤੋਂ ਲੈ ਗਏ ਨੇ।
ਅਰੈਸਟ ਸ਼ੋਅ ਕੀਤੀ ਹੈ 8 ਵਜੇ ਰਾਤ ਵਜੇ ਦੀ। 11 ਵਜੇ ਤੋਂ ਲੈ ਕੇ 8 ਵਜੇ ਦਾ ਮੀਮੋ, ਅਰੈਸਟ ਮੀਮੋ 'ਚ ਕੋਈ ਜ਼ਿਕਰ ਨਹੀਂ ਕੀ ਕੀਤਾ, ਕੀ ਪੁੱਛਗਿੱਛ ਕੀਤੀ। ਤੋਂ ਅੱਜ ਜੋ ਹੈ ਇਹਨਾਂ ਨੇ ਆ ਕੇ ਸਿੰਪਲ ਜੁਡੀਸ਼ੀਅਲ ਕਸਟਡੀ ਰਿਕੁਐਸਟ ਕੀਤੀ ਹੈ ਆਨਰੇਬਲ।
ਧਨੋਆ ਸਾਹਿਬ, ਇਹ ਪੂਰਾ ਮਾਮਲਾ ਕੀ ਹੈ? ਤੁਸੀਂ ਇੱਥੇ ਆਏ ਹੋ ਅੱਜ ਤੇ ਥੋੜਾ ਜਿਹਾ ਜਾਣਕਾਰੀ ਦਿਓਗੇ, CBI ਨੇ ਕੀ ਤਰਕ ਰੱਖੇ ਸੀਗੇ?
ਸਰ, ਕੱਲ ਇਹਨਾਂ ਨੂੰ 11 ਵਜੇ ਆਫਿਸ ਤੋਂ ਲੈ ਗਏ ਨੇ।
11 ਵਜੇ ਆਫਿਸ ਤੋਂ ਲੈ ਗਏ ਨੇ।
ਅਰੈਸਟ ਸ਼ੋਅ ਕੀਤੀ ਹੈ 8 ਵਜੇ ਰਾਤ ਵਜੇ ਦੀ। 11 ਵਜੇ ਤੋਂ ਲੈ ਕੇ 8 ਵਜੇ ਦਾ ਮੀਮੋ, ਅਰੈਸਟ ਮੀਮੋ 'ਚ ਕੋਈ ਜ਼ਿਕਰ ਨਹੀਂ ਕੀ ਕੀਤਾ, ਕੀ ਪੁੱਛਗਿੱਛ ਕੀਤੀ। ਤੋਂ ਅੱਜ ਜੋ ਹੈ ਇਹਨਾਂ ਨੇ ਆ ਕੇ ਸਿੰਪਲ ਜੁਡੀਸ਼ੀਅਲ ਕਸਟਡੀ ਰਿਕੁਐਸਟ ਕੀਤੀ ਹੈ ਆਨਰੇਬਲ ਕੋਰਟ ਨੇ।
ਤੇ ਕੋਰਟ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿਸ ਤਰੀਕੇ ਨਾਲ ਜੁਡੀਸ਼ੀਅਲ ਕਸਟਡੀ 'ਚ ਭੇਜ ਦਿੱਤਾ ਗਿਆ। ਹਾਲਾਂਕਿ ਜੋ ਵਕੀਲ ਨੇ ਉਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ CBI ਦੀ ਟੀਮ ਦੇ ਵੱਲੋਂ ਰਿਮਾਂਡ ਲੈਣ ਦੀ ਕੋਸ਼ਿਸ਼ ਨਹੀਂ ਕੀਤੀ ਗਈ ਹੈ। ਹਾਲਾਂਕਿ ਇਹ ਵੀ ਨਹੀਂ ਦੱਸਿਆ ਗਿਆ ਕੋਰਟ ਦੇ ਅੰਦਰ ਕਿ ਕੱਲ ਸਵੇਰੇ 11 ਵਜੇ ਤੋਂ ਲੈ ਕੇ ਰਾਤ ਨੂੰ 8 ਵਜੇ ਤੱਕ ਕੀ ਕੁਝ ਪੁੱਛ ਪੜਤਾਲ DIG Harcharan Singh ਦੇ ਵੱਲੋਂ ਕੀਤੀ ਗਈ ਹੈ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਲਾਈਵ ਜੁੜੇ ਹੋਏ ਨੇ। ਮਨੋਜ, DIG ਨੇ ਉਹਨਾਂ ਨੂੰ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ ਗਿਆ ਹੈ, ਕੀ CBI ਦੇ ਵੱਲੋਂ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ ਨਹੀਂ ਕਹੀ ਗਈ?
ਦੇਖੋ ਸਰਬਜੋਤ, ਇਹਦੇ ਵਿੱਚ ਹਰਚਰਨ ਸਿੰਘ ਭੁੱਲਰ ਦੇ ਜਿਹੜੇ ਵਕੀਲ ਨੇ ਐਚਐਸ ਧਨੋਆ, ਉਹਨਾਂ ਵੱਲੋਂ ਵੱਡਾ ਇਲਜ਼ਾਮ ਲਾਇਆ ਗਿਆ ਕਿ ਕੱਲ ਕਰੀਬ 11 11:30 ਵਜੇ ਦੇ ਵਿੱਚ ਉਹਨਾਂ ਨੂੰ ਚੱਕਿਆ ਗਿਆ ਸੀਗਾ CBI ਵੱਲੋਂ ਤੇ ਰਾਤ ਨੂੰ 8 ਵਜੇ ਉਹਨਾਂ ਦੀ ਗ੍ਰਿਫਤਾਰੀ ਦਿਖਾਈ। ਪਹਿਲਾ ਪੁਆਇੰਟ। ਦੂਜਾ ਪੁਆਇੰਟ, ਜਿਹੜਾ ਜੁਡੀਸ਼ੀਅਲ ਭੇਜਿਆ ਗਿਆ, 14 ਦਿਨ ਜਾਂ ਜੁਡੀਸ਼ੀਅਲ ਭੇਜਿਆ ਗਿਆ ਹੈ ਔਰ ਇਹਦੇ ਵਿੱਚ ਰਿਮਾਂਡ ਦੀ ਜਿਹੜੀ ਗੱਲ ਕੀਤੀ ਗਈ ਹੈ, ਕਿਉਂਕਿ ਰਿਮਾਂਡ ਦੀ ਜਿਹੜੀ ਗੱਲ ਨਹੀਂ ਕੀਤੀ ਗਈ ਹੈ। ਹਾਲਾਂਕਿ ਇਹ ਸਾਰਾ ਪੂਰਾ ਜਿਹੜਾ ਮੈਟਰ ਹੈ ਬਹੁਤ ਜਲਦ ਹੀ ਸਾਹਮਣੇ ਆਏਗਾ। ਬਹੁਤ ਸਾਰੀ ਚੀਜ਼ਾਂ ਇਹਦੇ ਵਿੱਚ ਜਿਹੜੇ ਉਹਨਾਂ ਦੇ ਵਕੀਲ ਕਹਿੰਦੇ ਨਜ਼ਰ ਆਏ ਔਰ ਖੁਦ ਹਰਚਰਨ ਸਿੰਘ ਭੁੱਲਰ, ਅਸੀਂ ਕੋਸ਼ਿਸ਼ ਕੀਤੀ ਉਹਨਾਂ ਨਾਲ ਗੱਲਬਾਤ ਕਰਨ ਦੀ, ਉਹ ਜ਼ਰੂਰ ਇਹ ਕਹਿੰਦੇ ਨਜ਼ਰ ਆਏ ਕਿ ਕੋਰਟ ਇਨਸਾਫ ਕਰੂਗਾ, ਕੋਰਟ ਦੇ ਵਿੱਚ ਸਾਰੀ ਚੀਜ਼ਾਂ ਹੈ ਔਰ ਜਲਦ ਹੀ ਸਾਰੀ ਚੀਜ਼ਾਂ ਨਿਕਲ ਕਰ ਬਾਹਰ ਆਣਗੀਆਂ। ਦੇਖੋ, ਹੁਣ ਇਹ ਦੋ ਤਿੰਨ ਚੀਜ਼ਾਂ ਨੇ ਜਿਹੜੀ CBI ਦਾਅਵਾ ਕਰ ਰਹੀ ਹੈ ਕਿ ਜਿਹੜੇ ਵੀ ਕਨਵਰਸੇਸ਼ਨ ਹੋਗੀ, ਚਾਹੇ ਪੈਸੇ ਦੀ ਰਿਕਵਰੀ ਹੋਗੀ, ਗੋਲਡ ਦੀ ਰਿਕਵਰੀ ਹੋਗੀ, ਪ੍ਰਾਪਰਟੀ ਦੀ ਗੱਲ ਕੀਤੀ ਜਾ ਰਹੀ ਹੈ, ਬੈਂਕਸ ਦੇ ਅਕਾਊਂਟ ਦੀ ਗੱਲ ਕੀਤੀ ਜਾ ਰਹੀ ਹੈ, ਲਗਜ਼ਰੀ ਗੱਡੀਆਂ ਦੀ ਗੱਲ ਕੀਤੀ ਜਾ ਰਹੀ ਹੈ, ਪੰਜਾਬ ਦੇ ਵਿੱਚ ਕਈ ਪ੍ਰਾਪਰਟੀਆਂ ਦੀ ਗੱਲ ਕੀਤੀ ਜਾ ਰਹੀ ਹੈ। ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਔਰ ਕ੍ਰਿਸ਼ਨੂ ਜਿਹੜਾ ਵਿਚੌਲੀਆ ਹੈ ਉਹ ਵੀ ਅੱਜ ਮੌਜੂਦ ਸੀਗਾ, ਜਿਸ ਨੂੰ ਕਾਬੂ ਕੀਤਾ ਗਿਆ, ਕਿਉਂਕਿ ਇਹਦੇ ਵਿੱਚ ਦੋ ਗ੍ਰਿਫਤਾਰੀਆਂ ਹੋਈਆਂ। ਸਭ ਤੋਂ ਪਹਿਲਾਂ ਚੰਡੀਗੜ੍ਹ ਦੇ ਸੈਕਟਰ 21 ਤੋਂ ਕ੍ਰਿਸ਼ਨੂ ਨੂੰ ਕਾਬੂ ਕੀਤਾ ਗਿਆ ਸੀਗਾ, ਜੋ ਕਿ ਕੰਪਲੇਨੈਂਟ ਆਕਾਸ਼, ਜਿਹੜਾ ਆਕਾਸ਼ ਹੈ ਮੰਡੀ ਗੋਬਿੰਦਗੜ੍ਹ ਦਾ, ਉਹ ਲਗਾਤਾਰ ਨਾਲ ਸੀਗਾ ਔਰ CBI ਦੇ ਟੱਚ ਤੇ ਵੀ ਸੀਗਾ, ਕਿਉਂਕਿ CBI ਲਗਾਤਾਰ ਜਿੱਦਾਂ ਜਿੱਦਾਂ ਕਹਿ ਰਹੀ ਸੀ। 11 ਤਰੀਕ ਦੀ ਇਹ ਕੰਪਲੇਂਟ ਹੈ, ਜਦ ਆਕਾਸ਼ CBI ਦਫ਼ਤਰ ਪਹੁੰਚਦਾ ਹੈ ਔਰ ਕੰਪਲੇਂਟ ਦਿੰਦਾ ਹੈ CBI ਨੂੰ ਕਿ ਮੈਨੂੰ ਬਹੁਤ ਮਜਬੂਰ ਕੀਤਾ ਜਾ ਰਿਹਾ ਹੈ, ਮੈਨੂੰ ਥ੍ਰੈਟ ਕੀਤਾ ਜਾ ਰਿਹਾ ਹੈ, ਮੈਨੂੰ ਫੋਰਸ ਕੀਤਾ ਜਾ ਰਿਹਾ ਹੈ ਕਿ 5 ਲੱਖ ਮੰਥਲੀ ਦੋ, ਪਹਿਲਾਂ 8 ਲੱਖ ਦੋ। ਔਰ ਉਸ ਤੋਂ ਬਾਅਦ ਕਨਵਰਸੇਸ਼ਨ ਜਿਹੜੀ ਹੋਈ ਹੈ ਉਸ ਨੂੰ ਲੈ ਕੇ ਵੀ ਸਾਰੀ ਜਿਹੜੀ ਚੀਜ਼ਾਂ ਹੈ ਉਹ ਦਿੱਤੀ ਗਈ ਹੈ ਜਿਹੜੀ CBI ਦਾਅਵਾ ਕਰ ਰਹੀ ਹੈ। ਪਹਿਲਾਂ ਕ੍ਰਿਸ਼ਨੂ ਨੂੰ ਕਾਬੂ ਕੀਤਾ ਗਿਆ, ਉਸ ਤੋਂ ਬਾਅਦ ਜਦ ਉਸ ਨੂੰ ਬਿਠਾ ਕੇ ਪੈਸੇ ਲੈ ਕੇ ਫਿਰ CBI, ਕਿਉਂਕਿ ਨਾਲ ਨਾਲ ਸੀਗੀ ਕੱਲ ਪੂਰਾ ਦਿਨ, ਕਿਉਂਕਿ ਕੱਲ ਹੀ ਨਹੀਂ ਬਲਕਿ ਕਈ ਦਿਨਾਂ ਤੋਂ ਟਰੈਪ ਕਰ ਰਹੀ ਸੀ। 11 ਤਰੀਕ ਤੋਂ ਲੈ ਕੇ ਹੁਣ ਤੱਕ ਦੀ ਅਸੀਂ ਗੱਲ ਕਰ ਲਈਏ, ਇਹ 11 ਤਰੀਕ ਤੋਂ ਲੈ ਕੇ ਜੇ ਅਸੀਂ ਗੱਲ ਕਰ ਲਈਏ, ਟਰੈਪ ਲੱਗਿਆ ਹੋਇਆ ਸੀਗਾ CBI ਦਾ। ਤਾਂ ਅਸੀਂ ਕਹਿ ਸਕਦੇ ਹਾਂ ਕਿ ਹਾਲਾਂਕਿ ਹੁਣ ਕੁਝ ਹੀ ਦੇਰ ਬਾਅਦ ਬਾਹਰ ਲੈ ਕੇ ਆਣਗੇ ਜਿਹੜੇ ਹਰਚਰਨ ਸਿੰਘ ਭੁੱਲਰ ਨੇ ਔਰ ਉਹਨਾਂ ਦਾ ਜਿਹੜਾ ਵਿਚੋਲੀਆ ਹੈ, ਉਹਨਾਂ ਨੂੰ ਬਾਹਰ ਲੈ ਕੇ ਆਣਗੇ। ਔਰ ਹਾਲਾਂਕਿ ਦੇਖੋ, ਇਸ ਕੇਸ ਦੇ ਵਿੱਚ ਦੋ ਤਿੰਨ ਚੀਜ਼ਾਂ ਬਹੁਤ ਅਹਿਮ ਹੈ ਸਰਬ, ਜੋ ਸਮਝਣ ਵਾਲੀ ਹੈ। ਜਿਸ ਤਰ੍ਹਾਂ ਦੇ ਇਲਜ਼ਾਮ ਲੱਗੇ ਨੇ, CBI ਨੇ ਜਿਸ ਤਰ੍ਹਾਂ ਦਾ ਟਰੈਪ ਲਾਇਆ ਔਰ ਜਿਸ ਤਰ੍ਹਾਂ ਮੰਡੀ ਗੋਬਿੰਦਗੜ੍ਹ ਦਾ ਜਿਹੜਾ ਇਹ ਸਕ੍ਰੈਪ ਡੀਲਰ ਹੈ, ਇਸਨੇ ਜਿਹੜੇ ਸੰਗੀਨ ਇਲਜ਼ਾਮ ਲਾਏ ਨੇ, ਉਹਦੇ ਵਿੱਚ ਹੁਣ ਕਈ ਚੀਜ਼ਾਂ ਨੇ ਜੋ ਕਿ ਇਨਵੈਸਟੀਗੇਸ਼ਨ ਕਰਨ ਦੀ ਹੈ, ਕਿਉਂਕਿ 2023 ਦਾ ਇਹ ਕੇਸ ਦੱਸਿਆ ਜਾ ਰਿਹਾ, FIR number 155। ਇਹਦੇ ਵਿੱਚ ਕਿਹਾ ਜਾ ਰਿਹਾ ਸਰਹੰਦ ਦੇ ਵਿੱਚ ਇਹ ਮਾਮਲਾ ਦਰਜ ਹੋਇਆ ਸੀਗਾ 2023 ਦੇ ਵਿੱਚ ਆਕਾਸ਼ ਦੇ ਨਾਂ ਤੇ, ਔਰ ਉਸੇ ਕੇਸ ਦੇ ਵਿੱਚ ਉਸ ਨੂੰ ਡਰਾਇਆ ਜਾ ਰਿਹਾ ਸੀਗਾ, ਉਸੇ ਕੇਸ ਦੇ ਵਿੱਚ ਉਸ ਨੂੰ ਧਮਕਾਇਆ ਜਾ ਰਿਹਾ ਸੀਗਾ ਕਿ ਕੇਸ ਰੀਓਪਨ ਕੀਤਾ ਜਾਏਗਾ, ਉਸ ਨੂੰ ਦੁਬਾਰਾ ਤੋਂ ਜਿਹੜਾ ਹੈਗਾ ਜੇਲ੍ਹ ਭੇਜਿਆ ਜਾਏਗਾ, ਨਹੀਂ ਤਾਂ ਤੁਸੀਂ ਸੈਟਿੰਗ ਕਰੋ। ਬਹੁਤ ਸਾਰੀ ਚੀਜ਼ਾਂ ਜਿਸ ਨੂੰ ਲੈ ਕੇ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਸੀ ਔਰ ਕੰਪਲੇਂਟ ਤੋਂ ਬਾਅਦ ਇਹਦੇ ਵਿੱਚ CBI ਲਗਾਤਾਰ ਇਹਦੇ ਰੈਕੀ ਕਰ ਰਹੀ ਸੀਗੀ।
ਮਨੋਜ, ਪਰ ਵੱਡਾ ਸਵਾਲੀਆ ਨਿਸ਼ਾਨ ਕਿ ਰਿਮਾਂਡ ਲੈਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਗਈ?
ਉਹ ਜਿਹੜਾ ਕ੍ਰਿਸ਼ਨੂ ਹੈ ਵਿਚੌਲੀਆ,
ਕਿਉਂਕਿ ਕੱਲ ਬਹੁਤ ਸਾਰੇ ਐਵੀਡੈਂਸ ਆਲਰੇਡੀ ਮਿਲ ਗਏ ਨੇ, ਪੁੱਛ ਪੜਤਾਲ ਆਲਰੇਡੀ ਹੋ ਚੁੱਕੀ ਹੈ, ਤਾਂ ਇਹ ਲੋੜ ਨਹੀਂ ਸਮਝੀ CBI ਦੇ ਵੱਲੋਂ ਕਿ ਹੋਰ ਰਿਮਾਂਡ ਲਿਆ ਜਾਏ?
ਦੇਖੋ, ਇਹਦੇ ਵਿੱਚ ਬਹੁਤ ਸਾਰੀ ਚੀਜ਼ਾਂ ਨੇ। ਦੇਖੋ, ਬਿਲਕੁਲ ਕੁਐਸਚਨ ਉੱਠਦਾ ਹੈ, ਬਿਲਕੁਲ ਕੁਐਸਚਨ ਉੱਠਦਾ ਹੈ ਕਿ ਆਖਿਰ ਰਿਮਾਂਡ ਦੀ ਗੱਲ ਕਿਉਂ ਨਹੀਂ ਆਈ, ਰਿਮਾਂਡ ਕਿਉਂ ਨਹੀਂ ਲਿਆ ਗਿਆ, ਸਿੱਧਾ ਉਹਨਾਂ ਨੂੰ ਜੁਡੀਸ਼ੀਅਲ ਕਿਉਂ ਭੇਜ ਦਿੱਤਾ ਗਿਆ?
ਹੂੰ ਹੂੰ
ਕਿਉਂਕਿ ਪਹਿਲਾਂ ਇਹ ਗੱਲ ਜ਼ਰੂਰ ਸਾਹਮਣੇ ਆ ਰਹੀ ਸੀ ਕਿ ਬਹੁਤ ਸਾਰੀ ਚੀਜ਼ਾਂ ਹੈ ਜਿਸ ਦੀ ਇਨਵੈਸਟੀਗੇਸ਼ਨ ਕਰਨੀ ਹੈ, ਹੋਰ ਵੀ ਕਈ ਲੋਕ ਸ਼ਾਮਿਲ ਹੋ ਸਕਦੇ ਨੇ, ਜਿਹਦੀ ਗੱਲ ਸਾਹਮਣੇ ਆ ਰਹੀ ਸੀ। ਕਿਉਂਕਿ ਕੱਲ ਤੋਂ ਲੈ ਕੇ, ਕੱਲ ਤੁਸੀਂ ਦੇਖੋ ਕਿ ਕਰੀਬ 11 ਵਜੇ ਤੋਂ ਲੈ ਕੇ ਅੱਜ ਸਵੇਰੇ 10, 10:15 ਤੱਕ CBI, ਯਾਨੀ ਕਿ ਕਹਿ ਸਕਦੇ ਹਾਂ ਕਰੀਬ 24 ਘੰਟੇ CBI ਦੀ ਰੇਡ ਚਲੀ ਹੈ ਉਹਨਾਂ ਦੇ ਘਰ। ਔਰ ਅੱਜ ਸਵੇਰੇ CBI ਕਾਫੀ ਜ਼ਿਆਦਾ ਜਿਹੜਾ ਬੈਗ, ਅਟੈਚੀ, ਹੋਰ ਜਿਹੜੇ ਬੰਡਲ ਨੇ, ਉਹਨਾਂ ਨੂੰ ਪੂਰਾ ਸੀਲ ਕਰਨ ਤੋਂ ਬਾਅਦ ਉਹਨਾਂ ਦੇ ਘਰ ਤੋਂ ਨਿਕਲੀ ਸੀ, ਯਾਨੀ ਕਿ ਕਰੀਬ 24 ਘੰਟੇ ਦੀ ਰੇਡ ਹੋਈ ਹੈ।
ਹੂੰ
ਤੁਸੀਂ ਦੇਖੋ, ਉਹਨਾਂ ਦੇ ਆਫਿਸ, ਉਹਨਾਂ ਦੇ ਘਰ, ਉਹਨਾਂ ਦੇ ਬੈਂਕ, ਸਾਰਾ ਜਿਹੜਾ ਹੈਗਾ ਉਹ ਚੈੱਕ ਕੀਤਾ ਜਾ ਰਿਹਾ ਸੀਗਾ ਔਰ ਵੱਖ-ਵੱਖ ਟੀਮਾਂ ਜਿਹੜੀ ਹੈ CBI ਦੀ, ਉਹ ਲਗਾਤਾਰ ਇਹਦੇ ਵਿੱਚ ਕੰਮ ਕਰ ਰਹੀ ਸੀ ਔਰ ਖੁਦ ਇਹਦੇ ਵਿੱਚ ਸੀਨੀਅਰ ਆਫੀਸਰ CBI ਦੇ ਮੌਜੂਦ ਸੀ, ਕਿਉਂਕਿ ਦੇਖੋ, ਹਾਈ ਪ੍ਰੋਫਾਈਲ ਇਹ ਪੂਰਾ ਮਾਮਲਾ, IPS ਦੇ ਨਾਲ ਜੁੜਿਆ ਹੋਇਆ ਮਾਮਲਾ ਹੈ। ਇੱਕ ਬਹੁਤ ਸੰਗੀਨ ਇਲਜ਼ਾਮ ਇਹਦੇ ਵਿੱਚ ਲੱਗੇ ਸੀ। ਹਾਲਾਂਕਿ ਉਹਨਾਂ ਨੂੰ ਹੁਣ 14 ਦਿਨ ਦੀ ਜੁਡੀਸ਼ੀਅਲ ਤਾਂ ਭੇਜ ਦਿੱਤੀ ਹੈ, ਲੇਕਿਨ ਹੁਣ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਜ਼ਰੂਰ CBI ਕਹਿੰਦੀ ਨਜ਼ਰ ਆ ਰਹੀ ਹੈ ਕਿ ਇਹਦੇ ਵਿੱਚ ਇਨਵੈਸਟੀਗੇਸ਼ਨ ਜਾਰੀ ਰਹੇਗੀ।
ਹੂੰ
ਇਹਦੇ ਵਿੱਚ ਹੋਰ ਕੌਣ-ਕੌਣ ਮਛਲੀਆਂ ਨੇ, ਕਿਸ ਕਿਸ ਦਾ। ਦੇਖੋ, ਇੱਕ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ ਕਿ ਇਹਦੇ ਵਿੱਚ ਇੱਕ ਡਾਇਰੀ ਦਾ ਵੀ ਜ਼ਿਕਰ ਹੋ ਰਿਹਾ ਹੈ। ਇੱਕ ਡਾਇਰੀ, ਉਹ ਡਾਇਰੀ ਕੀ ਹੈ? ਉਹ ਡਾਇਰੀ ਦੇ ਵਿੱਚ ਕਈ ਨੰਬਰ ਲਿਖੇ ਹੋਏ ਨੇ, ਉਹ ਡਾਇਰੀ ਦੇ ਵਿੱਚ ਕਈ ਬਿਜ਼ਨਸਮੈਨ ਦੀ ਗੱਲ ਕੀਤੀ ਗਈ ਹੈ, ਬਿਜ਼ਨਸਮੈਨ ਦੇ ਨੰਬਰ ਲਿਖੇ ਗਏ ਨੇ। ਆਖਿਰ ਉਹ ਡਾਇਰੀ ਦੇ ਵਿੱਚ ਕੀ ਹੈ, ਜੋ ਕਿ ਹਜੇ CBI ਉਸ ਬਾਰੇ ਫਾਲਤੂ ਜਾਣਕਾਰੀ, ਜਿਹੜੀ ਜ਼ਿਆਦਾ ਜਾਣਕਾਰੀ ਨਹੀਂ ਦਿੰਦੀ ਨਜ਼ਰ ਆ ਰਹੀ, ਲੇਕਿਨ ਕਿਤੇ ਨਾ ਕਿਤੇ ਬਹੁਤ ਸਾਰੀ ਚੀਜ਼ਾਂ ਹੈ ਜੋ ਕਿ ਹਜੇ ਖੁੱਲ ਸਕਦੀ ਹੈ, ਜੋ ਕਿ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ। ਲੇਕਿਨ ਜਿਹੜੇ ਹਰਚਰਨ ਸਿੰਘ ਭੁੱਲਰ ਨੇ, ਉਹ ਜ਼ਰੂਰ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਕੋਰਟ ਸਾਨੂੰ ਇਨਸਾਫ ਦਊਗਾ। ਦੂਜਾ, ਉਹਨਾਂ ਦੇ ਜਿਹੜੇ ਵਕੀਲ ਹੈ, ਉਹ ਵੀ ਇਹ ਇਲਜ਼ਾਮ ਲਾਉਂਦੇ ਨਜ਼ਰ ਆ ਰਹੇ ਨੇ ਕਿ ਕੱਲ 11 ਵਜੇ ਤੋਂ ਉਹਨਾਂ ਨੂੰ ਚੱਕਿਆ ਸੀ, ਲੇਕਿਨ ਰਾਤ ਦੇ 8 ਵਜੇ ਉਹਨਾਂ ਦੀ ਜਿਹੜੀ ਹੈ ਗ੍ਰਿਫਤਾਰੀ ਦਿਖਾਈ ਹੈ। ਆਖਿਰ ਇਸ ਵਿਚਾਲੇ ਕੀ ਹੋਇਆ, ਉਹਨਾਂ ਨੂੰ ਕਿਸ ਤਰ੍ਹਾਂ ਪਰੇਸ਼ਾਨ ਕੀਤਾ ਗਿਆ? ਕਿਉਂਕਿ ਇਹ ਵੀ ਕੋਰਟ ਦੇ ਵਿੱਚ ਗੱਲ ਆਈ ਹੈ, ਉਹਨਾਂ ਦੀ ਮੈਡੀਸਨ ਦੀ ਵੀ ਗੱਲ ਸਾਹਮਣੇ ਆ ਰਹੀ ਸੀ ਕਿ ਮੈਡੀਸਨ ਜਿਹੜੀ ਹੈ ਉਹ ਉਹਨਾਂ ਨੂੰ ਬਾਹਰ ਦੀ ਨਹੀਂ ਦਿੱਤੀ ਜਾਏਗੀ, ਅੰਦਰ ਤੋਂ ਹੀ ਮੈਡੀਸਨ ਲੈਣੀ ਪਏਗੀ। ਇਹ ਵੀ ਗੱਲ ਜ਼ਰੂਰ ਸਾਹਮਣੇ ਆਏਗੀ ਕਿ ਆਖਿਰ ਉਹਨਾਂ ਨੂੰ ਕੋਈ ਪ੍ਰੋਬਲਮ ਹੈ, ਉਹਨਾਂ ਦੀ ਸਿਹਤ ਠੀਕ ਨਹੀਂ ਰਹਿੰਦੀ ਜਾਂ ਕਿਸ ਤਰ੍ਹਾਂ ਦੀ ਹੈ, ਇਹ ਵੀ ਗੱਲ ਜ਼ਰੂਰ ਜਿਹੜੇ ਕੋਰਟ ਦੇ ਸਾਹਮਣੇ ਰੱਖੀ ਗਈ ਸੀ। ਤਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਕਈ ਚੀਜ਼ਾਂ ਨੂੰ ਲੈ ਕੇ ਜਿਹੜਾ ਹੈਗਾ ਹੁਣ ਕੁਝ ਹੀ ਮਿੰਟਾਂ ਦੇ ਵਿੱਚ ਉਹਨਾਂ ਨੂੰ ਬਾਹਰ ਲੈ ਕੇ ਆਇਆ ਜਾਏਗਾ ਔਰ ਉਹਨਾਂ ਨੂੰ ਸਿੱਧਾ ਜੁਡੀਸ਼ੀਅਲ ਭੇਜਿਆ ਜਾਏਗਾ, ਬੁੜੈਲ ਜੇਲ੍ਹ ਉਹਨਾਂ ਨੂੰ ਭੇਜਿਆ ਜਾਏਗਾ। ਲੇਕਿਨ ਇਹਦੇ ਵਿਚਾਲੇ ਕਈ ਚੀਜ਼ਾਂ ਨੂੰ ਲੈ ਕੇ ਜਿਹੜਾ ਹੈਗਾ ਕੀਤਾ ਜਾ ਰਿਹਾ ਹੈ ਕਿ CBI ਦੀ ਜਿਹੜੀ ਇਨਵੈਸਟੀਗੇਸ਼ਨ ਔਰ ਰਿਕਵਰੀ ਜਿਹੜੀ ਹੋਈ ਹੈ, ਉਹਦੇ ਵਿੱਚ ਕਿਸ ਤਰ੍ਹਾਂ ਦੀ ਚੀਜ਼ਾਂ ਦਾ ਹੋ ਰਿਹਾ ਹੈ, ਕਿਉਂਕਿ ਜਿਹੜਾ ਕੈਸ਼ ਹੈ ਰਾਤ ਤੱਕ 5 ਕਰੋੜ ਸੀਗਾ, ਹੁਣ ਤੱਕ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਉਹ ਹੋਰ ਵੀ ਵੱਧ ਚੁੱਕਿਆ ਹੈ ਕਿਉਂਕਿ ਕਾਊਂਟਿੰਗ ਜਾਰੀ ਸੀ। ਇਸ ਤੋਂ ਇਲਾਵਾ ਗੋਲਡ ਦੀ ਜਿਹੜੀ 1.5 ਕਿਲੋ ਤੋਂ ਵੀ ਜ਼ਿਆਦਾ ਗੋਲਡ ਦੀ ਰਿਕਵਰੀ ਦੀ ਗੱਲ ਕੀਤੀ ਗਈ ਹੈ, ਜਿਹੜੀ ਲਗਜ਼ਰੀ ਗੱਡੀਆਂ ਦੀ ਗੱਲ ਕੀਤੀ ਗਈ ਹੈ, ਮਹਿੰਗੀ ਮਹਿੰਗੀ ਜਿਹੜੀ ਵਾਚਿਸ ਹੈ ਉਹਨਾਂ ਦੀ ਗੱਲ ਕੀਤੀ ਗਈ ਹੈ, ਕਈ ਚੀਜ਼ਾਂ ਨੂੰ ਲੈ ਕੇ। ਤੇ ਅਸੀਂ ਕਹਿ ਸਕਦੇ ਹਾਂ ਕਿਉਂਕਿ ਦੇਖੋ ਹਜੇ ਤੱਕ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਕਿ 7.5 ਕਰੋੜ ਹਜੇ ਤੱਕ ਬਰਾਮਦ ਕਰ ਲਿਆ ਗਿਆ ਹੈ ਔਰ 2.5 ਕਿਲੋ ਯਾਨੀ ਕਿ 2.5 kg gold ਵੀ ਰਿਕਵਰ ਕੀਤਾ ਜਾ ਚੁੱਕਿਆ ਹੈ। ਹੁਣ ਤੁਸੀਂ ਖੁਦ ਦੇਖ ਲਓ, ਅੰਦਾਜ਼ਾ ਲਾ ਲਓ ਕਿ ਇਹਦੀ ਜਿਹੜੀ ਲਗਾਤਾਰ ਵੱਧਦੀ ਜਾ ਰਹੀ ਹੈ।
ਮਨੋਜ, ਮੋਟਾ ਮੋਟਾ ਤੁਹਾਡੇ ਤੋਂ ਜਾਨਣਾ ਚਾਹਾਂਗੇ, ਕੋਰਟ ਦੇ ਅੰਦਰ ਜੋ ਵਕੀਲ ਸੀ DIG ਦੇ, ਦੂਸਰੇ ਪਾਸੇ CBI ਵਾਲੇ ਪਾਸੋਂ ਜੋ ਵਕੀਲ ਸੀ, ਕੀ ਕੁਝ ਆਰਗੂਮੈਂਟਸ, ਕਿੰਨਾ ਕਿੰਨਾ ਪੁਆਇੰਟਸ ਤੇ ਆਰਗੂਮੈਂਟਸ ਹੋਇਆ ਕੋਰਟ ਦੇ ਅੰਦਰ?
ਹਾਲਾਂਕਿ ਇਹ ਕਿੱਥੋਂ ਆਇਆ ਕੋਈ? ਦੇਖੋ, ਆਰਗੂਮੈਂਟਸ ਜਿਹੜੇ ਨੇ ਅੰਦਰ ਕਈ ਚੀਜ਼ਾਂ ਤੇ ਹੋਏ ਆ। ਸਭ ਤੋਂ ਪਹਿਲਾਂ ਤਾਂ ਜਿਹੜੀ ਰਿਕਵਰੀ ਦੀ ਗੱਲ ਕੀਤੀ ਗਈ ਸੀ CBI ਵੱਲੋਂ, ਉਹਨਾਂ ਦੇ ਵਕੀਲਾਂ ਵੱਲੋਂ ਕਿ ਇਸ ਤਰ੍ਹਾਂ ਦੀ ਰਿਕਵਰੀ ਹੋਈ ਹੈ ਔਰ ਕਈ ਡਾਕੂਮੈਂਟ ਜਿਹੜੇ ਹੈ ਉਹ ਸੀਲ ਕੀਤੇ ਗਏ ਨੇ, ਯਾਨੀ ਕਿ ਆਪਣੇ ਕਬਜ਼ੇ 'ਚ ਲਿਆ ਗਏ। ਪਹਿਲਾ ਪੁਆਇੰਟ। ਦੂਜਾ ਪੁਆਇੰਟ ਕਿ ਜਿਹੜੀ ਕ੍ਰਿਸ਼ਨੂ ਦੀ ਗੱਲ ਹੋਈ ਹੈ ਕਿ ਕ੍ਰਿਸ਼ਨੂ ਕਿਸ ਤਰ੍ਹਾਂ ਵਿੱਚ ਦਾ ਏਜੰਟ ਬਣਿਆ ਹੋਇਆ ਸੀਗਾ, ਵਿਚਾਲੇ ਕਾਲ ਕਰਦਾ ਸੀ ਔਰ ਇਹ ਹੀ DIG Bhullar ਦੇ ਕਹਿਣ ਦੇ ਮੁਤਾਬਿਕ ਅੱਗੇ ਤੋਂ ਅੱਗੇ ਜਾਂਦਾ ਸੀਗਾ, ਅੱਗੇ ਤੋਂ ਅੱਗੇ ਗੱਲਬਾਤ ਕਰ ਰਿਹਾ ਸੀਗਾ। ਇਸ ਕੇਸ ਦੀ ਅਸੀਂ ਗੱਲ ਕਰ ਲਈ ਹੈ। ਤੀਜਾ ਪੁਆਇੰਟ, ਹਾਲਾਂਕਿ ਇਹਨੂੰ ਬਿਲਕੁਲ ਅਗੇਂਸਟ ਜਿਹੜਾ ਹੈਗਾ ਹਰਚਰਨ ਸਿੰਘ ਭੁੱਲਰ ਦੇ ਵਕੀਲਾਂ ਵੱਲੋਂ ਕਿਹਾ ਗਿਆ ਕਿ ਬਿਲਕੁਲ ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਹਰਚਰਨ ਸਿੰਘ ਭੁੱਲਰ ਦੀ ਤੁਸੀਂ ਪਿਛਲੀ ਹਿਸਟਰੀ ਦੇਖ ਲਓ, ਉਹਨਾਂ ਦੇ ਪਰਿਵਾਰ ਦੀ ਦੇਖ ਲਓ, ਬਿਲਕੁਲ ਸਾਫ਼ ਛਵੀ ਦੇ ਨੇ ਔਰ ਕਿਸੇ ਵੀ ਤਰ੍ਹਾਂ ਦਾ ਕੋਈ ਦਾਗ ਜਿਹੜਾ ਹੈ ਉਹਨਾਂ ਤੇ ਨਹੀਂ ਲੱਗਿਆ ਹੈ ਔਰ ਇਹ ਵੀ ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਔਰ ਹੁਣ ਵੀ ਜੇਕਰ CBI ਇਹਦੇ ਵਿੱਚ ਹੁਣ ਜਿਸ ਤਰ੍ਹਾਂ ਦੀ ਚੀਜ਼ਾਂ ਕਰ ਰਹੀ ਹੈ, ਇਹ ਵੀ ਫਸਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਕੱਲ 11 ਵਜੇ ਤੋਂ ਲੈ ਕੇ 8 ਵਜੇ ਤੱਕ ਆਖਿਰ ਭੁੱਲਰ ਨੂੰ ਕਿੱਥੇ ਰੱਖਿਆ ਗਿਆ, ਕਿਸ ਤਰ੍ਹਾਂ ਰੱਖਿਆ ਗਿਆ। ਹੁਣ ਅਸੀਂ ਕਹਿ ਸਕਦੇ ਹਾਂ ਕਿ ਕਈ ਚੀਜ਼ਾਂ ਇਹਦੇ ਵਿੱਚ ਜਿਹੜੀ ਹੈ ਕੁਝ ਹੀ ਮਿੰਟਾਂ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਹਰਚਰਨ ਸਿੰਘ ਭੁੱਲਰ ਨੂੰ ਲੈ ਕੇ ਜਾਇਆ ਜਾਏਗਾ, ਕਿਉਂਕਿ ਹੁਣ ਪ੍ਰੋਸੈਸ ਹੁੰਦਾ ਹੈ, ਕਿਉਂਕਿ ਹੁਣ ਸਿੱਧਾ ਜੁਡੀਸ਼ੀਅਲ ਭੇਜਣਾ ਹੈ, ਹੁਣ ਸਿੱਧਾ ਹੁਣ ਬੁੜੈਲ ਜੇਲ੍ਹ ਭੇਜਣਾ ਹੈ। ਤਾਂ ਕਿਤੇ ਨਾ ਕਿਤੇ ਹੁਣ ਕਈ ਚੀਜ਼ਾਂ ਨੂੰ ਲੈ ਕੇ ਅਸੀਂ ਕਹਿ ਸਕਦੇ ਹਾਂ ਕਿ ਹੁਣ ਕੁਝ ਹੀ ਮਿੰਟਾਂ ਦੇ ਵਿੱਚ ਉਹਨਾਂ ਨੂੰ ਲੈ ਕੇ ਆਇਆ ਜਾਏਗਾ, ਕਿਉਂਕਿ ਇਹਦੇ ਵਿੱਚ ਤੁਸੀਂ ਦੇਖੋ ਕਿ ਆਰਗੂਮੈਂਟ ਦੇ ਵਿੱਚ ਉਹਨਾਂ ਦੀ ਸਿਹਤ ਦੇ ਬਾਰੇ ਵੀ ਗੱਲਬਾਤ ਹੋਈ ਹੈ, ਉਹਨਾਂ ਦੀ ਸਿਹਤ ਦੇ ਬਾਰੇ ਵੀ ਗੱਲਬਾਤ ਕੀਤੀ ਗਈ ਹੈ ਕਿ ਉਹਨਾਂ ਦੀ ਸਿਹਤ ਵੀ ਠੀਕ ਨਹੀਂ ਰਹਿੰਦੀ, ਇਸ ਕਰਕੇ ਉਹਨਾਂ ਨੂੰ ਦਵਾਈਆਂ, ਉਹਨਾਂ ਨੂੰ ਮੈਡੀਸਨ ਜਿਹੜੀ ਹੈ ਉਹ ਦੇਣੀ ਪੈਂਦੀ ਹੈ। ਇਸ ਕਰਕੇ ਬਾਹਰ ਦੀ ਮੈਡੀਸਨ ਦੀ ਗੱਲ ਕੀਤੀ ਜਾ ਰਹੀ ਸੀ, ਉਸ ਨੂੰ ਵੀ ਕੋਰਟ ਨੇ ਕਿਹਾ ਹੈ ਕਿ ਅੰਦਰੋਂ ਮੈਡੀਸਨ ਜਿਹੜੀ ਹੈ ਉਹਨਾਂ ਨੂੰ ਪ੍ਰੋਵਾਈਡ ਕੀਤੀ ਜਾਏਗੀ। ਲੇਕਿਨ ਇਹਦੇ ਵਿੱਚ ਜਿਹੜਾ ਅਹਿਮ ਪੁਆਇੰਟ ਹੈ, ਜਿਹੜਾ CBI ਵੱਲੋਂ ਵੀ ਚੁੱਕਿਆ ਗਿਆ ਹੈ, ਉਹਦੇ ਵਿੱਚ ਇਹ ਪੁਆਇੰਟ ਹੈ ਕਿ ਜਿਹੜੀ ਰਿਕਵਰੀ ਹੋਈ ਹੈ, ਜਿਹੜਾ ਕੈਸ਼ ਰਿਕਵਰ ਹੋਇਆ, ਹੁਣ ਤੱਕ ਦੀ ਜਿਹੜੀ ਸੋਰਸਿਸ ਜਾਣਕਾਰੀ ਦੇ ਰਹੇ ਕਿ ਰਾਤ ਤੱਕ ਦਾ 5 ਕਰੋੜ ਸੀਗਾ, ਹੁਣ ਹੋਰ ਵੀ ਜਿਹੜਾ ਹੈਗਾ ਕਾਊਂਟਿੰਗ ਦੌਰਾਨ ਕੈਸ਼ ਜਿਹੜਾ ਹੈਗਾ ਉਹਦੇ 'ਚ ਵਾਧਾ ਹੋਇਆ। ਗੋਲਡ ਦਾ ਅਸੀਂ ਗੱਲ ਕਰ ਲਈਏ, ਗੋਲਡ ਦੀ ਜਿਹੜੀ ਹੈਗੀ ਕਰੀਬ 2.5 ਕਿਲੋ ਗੋਲਡ ਜਿਹੜਾ ਉਹ ਵੀ ਉਹਦੀ ਵੀ ਗੱਲ ਕੀਤੀ ਜਾ ਰਹੀ ਹੈ ਔਰ ਪ੍ਰਾਪਰਟੀਆਂ ਦੀ ਅਸੀਂ ਗੱਲ ਕਰ ਲਈਏ, ਉਸ ਦੀ ਵੀ ਅਸੀਂ ਗੱਲ ਕਰ ਲਈਏ ਕਿ ਜਿਹੜਾ ਹੈਗਾ ਕੀਤਾ ਜਾ ਰਿਹਾ ਹੈ। ਤੇ ਹਾਲਾਂਕਿ ਹੁਣ ਕੁਝ ਹੀ ਮਿੰਟਾਂ ਦੇ ਵਿੱਚ ਉਹਨਾਂ ਨੂੰ ਲੈ ਕੇ ਆਇਆ ਜਾਏਗਾ ਔਰ ਪੁਲਿਸ ਕਹਿ ਸਕਦੇ ਹਾਂ ਕਿ ਪੁਲਿਸ chandigarh CBI ਜਿਹੜੀ ਹੈ ਉਹ ਉਹਨਾਂ ਨੂੰ ਛੱਡ ਕੇ ਜਿਹੜਾ ਬੁੜੈਲ ਜੇਲ੍ਹ ਛੱਡ ਕੇ ਆਏਗੀ।
ਜੀ ਮਨੋਜ।
ਦੇਖੋ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਬਹੁਤ ਅਹਿਮ ਹੁੰਦੀ ਹੈ ਸਰਬਜੋਤ, ਕਿ ਇਸ ਤਰ੍ਹਾਂ ਦੇ ਜਿਹੜੇ ਕੇਸਿਸ ਹੁੰਦੇ ਆ, CBI ਨੇ ਜਿਹੜੀ ਕੱਲ ਜਿਹੜੀ FIR ਕੱਟੀ ਸੀ, ਉਹਦੇ ਵਿੱਚ ਤੁਸੀਂ ਦੇਖੋ ਕਿ ਪੁਆਇੰਟ ਟੂ ਪੁਆਇੰਟ ਅਸੀਂ ਗੱਲ ਕਰ ਲਈਏ, ਪੁਆਇੰਟ ਟੂ ਪੁਆਇੰਟ ਅਸੀਂ FIR ਦੀ ਗੱਲ ਕਰੀਏ ਤਾਂ ਉਹਦੇ ਵਿੱਚ ਬਹੁਤ ਸਾਰੀ ਚੀਜ਼ਾਂ ਲਿਖੀ ਹੋਈ ਸੀ।
ਜੀ ਜੀ ਜੀ
ਪਹਿਲਾ ਪੁਆਇੰਟ ਇਹ ਲਿਖਿਆ ਸੀਗਾ ਕਿ ਜਿਹੜਾ ਕ੍ਰਿਸ਼ਨੂ ਹੈ, ਕ੍ਰਿਸ਼ਨੂ ਜਿਹੜਾ ਹੈਗਾ ਉਹ ਫੋਨ ਕਰਦਾ ਹੈ, ਸੈਕਟਰ 9 ਦੇ ਵਿੱਚ ਮੁਲਾਕਾਤ ਹੁੰਦੀ ਹੈ, 11 ਤਰੀਕ ਨੂੰ ਮੁਲਾਕਾਤ ਹੁੰਦੀ ਹੈ ਔਰ ਦੂਜੇ ਪਾਸੇ ਆਕਾਸ਼ ਪੈਸੇ ਲੈ ਕੇ ਆਂਦਾ ਹੈ। ਉਸ ਤੋਂ ਬਾਅਦ DIG ਨੂੰ ਕਾਲ ਕੀਤੀ ਜਾਂਦੀ ਹੈ ਕਿ ਪੈਸੇ ਫੜ ਲੈ, ਜੁਲਾਈ ਦੇ ਨਹੀਂ ਆਏ, ਅਗਸਤ ਦੇ ਨਹੀਂ ਆਏ, ਸਪਟੈਂਬਰ ਦੇ ਨਹੀਂ ਆਏ, ਧੀਰੇ ਧੀਰੇ ਜਿੱਦਾਂ ਜਿੰਨਾ ਕਹਿੰਦਾ ਉਹਨਾਂ ਨੂੰ ਲੈਂਦੇ। ਇਹ ਬਹੁਤ ਸਾਰੀ ਚੀਜ਼ਾਂ ਨੇ ਜੋ ਕਿ CBI ਨੇ ਆਪਣੇ ਪੂਰੇ FIR ਦੇ ਵਿੱਚ ਲਿਖੀ ਹੋਈ ਹੈ ਤੇ ਹੁਣ ਕਹਿ ਸਕਦੇ ਹਾਂ ਕਿ ਬਹੁਤ ਸਾਰੀ ਚੀਜ਼ਾਂ ਹੈ ਔਰ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਜ਼ਰੂਰ ਚੱਲਦੀ ਨਜ਼ਰ ਆਏਗੀ। ਜੀ
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਮਨੋਜ। ਜਿਵੇਂ ਕੋਈ ਅਪਡੇਟ ਹੋਰ ਆਏਗੀ, ਛੇਤੀ ਤੁਹਾਡਾ ਰੁਖ ਅਸੀਂ ਫਿਰ ਤੋਂ ਕਰਾਂਗੇ। ਤੇ DIG ਹਰਚਰਨ ਸਿੰਘ ਭੁੱਲਰ ਨੂੰ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। ਦੱਸ ਕਿ CBI ਦੇ ਵੱਲੋਂ ਕੋਈ ਵੀ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ ਤੇ ਹੁਣ ਉਹਨਾਂ ਨੂੰ ਕੁਝ ਹੀ ਦੇਰ 'ਚ ਜੋ ਬੁੜੈਲ ਜੇਲ੍ਹ ਹੈ ਸੈਕਟਰ 45 'ਚ, ਉੱਥੇ ਸ਼ਿਫਟ ਕੀਤਾ ਜਾਏਗਾ, ਕਿਉਂਕਿ ਬੀਤੇ ਕੱਲ੍ਹ ਹੀ ਗ੍ਰਿਫਤਾਰੀ ਕੀਤੀ ਗਈ ਹੈ ਤੇ 8 ਲੱਖ ਦੀ ਰਿਸ਼ਵਤ ਮੰਗਣ ਦਾ ਇਹ ਪੂਰਾ ਮਾਮਲਾ ਹੈ ਤੇ ਹੁਣ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ 'ਚ ਭੇਜ ਦਿੱਤਾ ਗਿਆ। ਅੱਗੇ ਵਧਾਂਗੇ ਤੇ ਰੁਖ ਕਰਾਂਗੇ ਅਗਲੀ ਖਬਰ ਦਾ। DIG ਹਰਚਰਨ ਸਿੰਘ ਭੁੱਲਰ ਤੇ ਗਵਰਨਰ ਗੁਲਾਬ ਚੰਦ ਕਟਾਰੀਆ ਨੇ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਹਰਚਰਨ ਭੁੱਲਰ ਦੇ ਘਰ ਚੋਂ ਮਿਲੇ ਕਰੋੜਾਂ ਰੁਪਏ ਨੇ। ਜੇ ਇਸ ਸਟੇਜ ਤੇ ਇੰਨਾ ਭ੍ਰਿਸ਼ਟਾਚਾਰ ਹੈ ਤਾਂ ਕੀ ਹੋ ਰਿਹਾ ਹੋਵੇਗਾ? ਇੰਨਾ ਵੱਡਾ ਪ੍ਰਸ਼ਾਸਨਿਕ ਢਾਂਚਾ ਲੈ ਕੇ ਬੈਠੇ ਫਿਰ ਵੀ ਪਤਾ ਨਹੀਂ ਲੱਗਿਆ। ਇਸ ਤੋਂ ਜ਼ਿਆਦਾ ਮੰਦਭਾਗਾ ਕੁਝ ਵੀ ਨਹੀਂ ਹੋ ਸਕਦਾ ਹੈ। ਇੰਨਾ ਪੈਸਾ ਇੱਕ ਦਿਨ 'ਚ ਤਾਂ ਇਕੱਠਾ ਨਹੀਂ ਕੀਤਾ ਹੋਣਾ। ਇਸ ਗੱਲ ਦਾ ਜ਼ਿਕਰ ਗਵਰਨਰ ਗੁਲਾਬ ਚੰਦ ਕਟਾਰੀਆ ਦੇ ਵੱਲੋਂ ਕੀਤਾ ਗਿਆ, ਕਿਉਂਕਿ ਇੱਕ ਵੱਡੀ ਬਰਾਮਦਗੀ ਕੀਤੀ ਗਈ ਹੈ CBI ਦੀ ਟੀਮ ਦੇ ਵੱਲੋਂ। ਤਕਰੀਬਨ 2.5 ਕਿਲੋ ਸੋਨਾ ਬਰਾਮਦ ਕੀਤਾ ਗਿਆ ਹੈ। ਜੇ ਮੈਂ 10 ਗ੍ਰਾਮ ਸੋਨੇ ਦਾ ਜ਼ਿਕਰ ਕਰਾਂ ਤੇ ਉਹ 1.25 ਲੱਖ ਤੱਕ ਉਸ ਦੀ ਕੀਮਤ ਮੌਜੂਦਾ ਸਮੇਂ 'ਚ ਪਹੁੰਚ ਚੁੱਕੀ ਹੈ। ਕਈ ਪ੍ਰਾਪਰਟੀਆਂ ਦੇ ਡਾਕੂਮੈਂਟਸ ਬਰਾਮਦ ਹੋਏ ਨੇ। ਇਸ ਨਾਲ ਹੀ ਲਗਜ਼ਰੀ ਕਾਰਸ, ਐਕਸਪੈਂਸਿਵ ਵਾਚਸ ਤੇ ਤਕਰੀਬਨ 7.5 ਕਰੋੜ ਦੀ ਜੋ ਨਕਦੀ ਹੈ ਉਹ ਵੀ ਰਿਕਵਰ ਹੋਈ ਹੈ। ਤੇ ਗੁਲਾਬ ਚੰਦ ਕਟਾਰੀਆ ਨੇ ਇਸ ਤੇ ਇੱਕ ਵੱਡਾ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਜੇ ਇਸ ਸਟੇਜ ਤੇ ਇੰਨਾ ਭ੍ਰਿਸ਼ਟਾਚਾਰ ਹੈ ਤੇ ਕੀ ਹੋ ਰਿਹਾ ਹੋਵੇਗਾ? ਇੰਨਾ ਵੱਡਾ ਪ੍ਰਸ਼ਾਸਨਿਕ ਢਾਂਚਾ ਲੈ ਕੇ ਬੈਠੇ ਨੇ ਤੇ ਫਿਰ ਵੀ ਪਤਾ ਨਹੀਂ ਲੱਗਿਆ।
मैं सोचता हूँ घटना तो अब जांच के बाद लगेगा। ये पढ़ने तो ये तो लगता है कि यार अगर इस स्टेज पर भी अगर इतना है तो फिर क्या हो रहा होगा और हमको दिखा क्यों नहीं इतने समय तक। होना एक अलग चीज़ है, लेकिन आखिर हम इतना प्रशासनिक ढांचा लेकर बैठे हैं और उसके बाद हमको पता ही नहीं लगा, इससे ज़्यादा और कोई दुर्भाग्य की स्थिति नहीं हो। निश्चित रूप से उनके घर में जैसा आज अखबार की न्यूज़ से है 7 करोड़ तो कैश मिला है, तो आप कल्पना कर सकते हो ये इकट्ठा कोई एक दिन में से तो हुआ नहीं होगा। इसका मतलब यह है कि इतना बड़ा पुलिस ऑफिसर और इतना बड़ा हमारा लवाजमा होते हुए भी बाहर से आकर के पकड़ना पड़े, इसका मतलब हमको अपने बारे में सोचना पड़ेगा।
सर, पंजाब सरकार ने भ्रष्टाचार के खिलाफ मुहिम उठाई हुई है, लेकिन उसके बावजूद ऐसे अधिकारी का पकड़ा जाना।
देखो, ये शब्द बोलना आसान है, इसको धरती पर उतारना बहुत कठिन है। जितना उतार सको उतना प्रयत्न करो। आखिर किसी ने प्रयत्न किया ना, इतना बड़ा उजागर हुआ तो हम सबको सोचने के लिए मजबूर तो कर दिया यार कि तुम्हारी आंख के नीचे हो रहा है तो हमारा भी तो कुछ दोष है उसमें।
DIG ਹਰਚਰਨ ਭੁੱਲਰ ਦੇ ਘਰ ਨੋਟਾਂ ਦੀ ਗਿਣਤੀ। ਚਰਨ ਸਿੰਘ ਭੁੱਲਰ, ਲਗਾਤਾਰ ਅਸੀਂ ਇਹਨਾਂ ਦਾ ਜ਼ਿਕਰ ਕਰ ਰਹੇ ਹਾਂ। ਦੱਸ ਦਈਏ ਕਿ ਡਰੱਗ ਮਾਫੀਆ ਦੇ ਖਿਲਾਫ ਐਕਸ਼ਨ ਦੇ ਲਈ ਮਸ਼ਹੂਰ ਨੇ, ਵਿਜੀਲੈਂਸ ਬਿਊਰੋ ਦੇ ਜੁਆਇੰਟ ਡਾਇਰੈਕਟਰ ਰਹੇ ਨੇ ਔਰ ਪੰਜਾਬ ਦੇ ਸਾਬਕਾ ਡੀਜੀਪੀ ਮਹਿਲ ਸਿੰਘ ਭੁੱਲਰ ਦੇ ਇਹ ਬੇਟੇ ਨੇ। ਇਹ ਵੀ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਹੈ। ਪੰਜਾਬ ਦੇ ਸਾਬਕਾ ਡੀਜੀਪੀ ਰਹੇ ਮਹਿਲ ਸਿੰਘ, ਉਹਨਾਂ ਦੇ ਇਹ ਬੇਟੇ ਨੇ ਹਰਚਰਨ ਸਿੰਘ ਭੁੱਲਰ, ਤਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਔਰ 2007 ਬੈਚ ਦੇ ਆਈਪੀਐਸ ਅਫਸਰ ਨੇ, ਪਰ ਗ੍ਰਿਫਤਾਰੀ ਹੋਈ ਹੈ ਇੰਨਾ ਜ਼ਰੂਰ ਹੈ। ਔਰ ਰਿਸ਼ਵਤ ਦਾ ਮਾਮਲਾ ਹੈ, ਰਿਸ਼ਵਤ ਜਿਹੜੀ ਹੈ ਉਹ ਮੰਗੀ ਗਈ, ਰਿਸ਼ਵਤ ਲਈ ਗਈ। ਤਾਂ ਸੁਭਾਵਿਕ ਤੌਰ ਤੇ ਜਿਵੇਂ ਸਾਡੇ ਸਹਿਯੋਗੀ ਵੀ ਕਹਿ ਰਹੇ ਸੀ ਕਿ ਪਹਿਲੀ ਦਫਾ ਤਾਂ ਅਜਿਹਾ ਨਹੀਂ ਹੋਏਗਾ ਕਿ ਕਿਸੇ ਨੇ ਜਾ ਕੇ ਉਹਨਾਂ ਨੂੰ ਪੈਸੇ ਫੜਾ ਦਿੱਤੇ। ਪਹਿਲਾਂ ਮੀਟਿੰਗਾਂ ਹੋਈਆਂ ਹੋਣਗੀਆਂ, ਫੋਨ ਤੇ ਕੋਈ ਗੱਲਬਾਤ ਹੋਈ ਹੋਏਗੀ, ਤਾਂ ਫਿਰ ਉਸ ਤੋਂ ਬਾਅਦ ਜਿਹੜਾ ਹੈ ਸਿੱਧਾ ਜਾ ਕੇ ਗ੍ਰਿਫਤਾਰੀ ਹੁੰਦੀ ਹੈ, ਕਹਿ ਲਈਏ ਕਿ ਰਿਸ਼ਵਤ ਦੇ ਚੱਲਦੇ ਗ੍ਰਿਫਤਾਰੀ ਹੁੰਦੀ ਹੈ। ਮਨੋਜ ਰਾਠੀ ਮੇਰੇ ਸਹਿਯੋਗੀ ਫੋਨ ਲਾਈਨ ਤੇ ਜੁੜ ਚੁੱਕੇ ਨੇ। ਮਨੋਜ, ਤੁਹਾਡੇ ਕੋਲ ਕੀ ਜਾਣਕਾਰੀ?
ਦੇਖੋ, ਬਿਲਕੁਲ ਗੁਰਜੋਤ, ਹੁਣ ਤੱਕ ਦੀ ਜਿਹੜੀ ਜਾਣਕਾਰੀ ਮਿਲ ਰਹੀ ਹੈ ਸਾਹਮਣੇ ਕਿ ਰਿਸ਼ਵਤ ਲੈਣ ਦੇ ਇਲਜ਼ਾਮ ਲੱਗੇ ਨੇ ਔਰ ਸੀਬੀਆਈ ਵੱਲੋਂ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਹਾਲਾਂਕਿ ਹਰਚਰਨ ਸਿੰਘ ਭੁੱਲਰ ਡੀਆਈਜੀ ਰੋਪੜ ਰੇਂਜ ਤੇ ਪਹਿਲਾਂ ਮੋਹਾਲੀ ਦੇ ਐਸਐਸਪੀ ਵੀ ਰਹੇ ਨੇ ਔਰ ਕਾਫੀ ਟਾਈਮ ਇਹਨਾਂ ਵੱਲੋਂ ਐਸਐਸਪੀ ਬਤੌਰ ਮੋਹਾਲੀ ਇਹਨਾਂ ਨੇ ਕੰਮ ਕੀਤਾ ਔਰ ਉਸ ਤੋਂ ਬਾਅਦ ਇਹ ਜਿਹੜਾ ਹੈਗਾ ਪ੍ਰਮੋਟ ਹੋ ਕੇ ਅੱਗੇ ਗਏ ਸੀ ਔਰ ਉਸ ਤੋਂ ਬਾਅਦ ਹੁਣ ਡੀਆਈਜੀ ਰੋਪੜ ਰੇਂਜ ਬਣ ਕੇ ਦੁਬਾਰਾ ਤੋਂ ਆਏ ਸੀ। ਔਰ ਥੋੜੇ ਦਿਨ ਪਹਿਲਾਂ ਹੀ ਇਹਨਾਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਖੁਲਾਸੇ ਜਿਹੜੇ ਹੈਗੇ ਕਈ ਜਿਹੜੀ ਗੈਂਗ ਬਾਰੇ ਖੁਲਾਸੇ ਕੀਤੇ ਸੀਗੇ। ਲੇਕਿਨ ਹੁਣ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਇਹ ਇੱਕ ਪੁਰਾਣਾ ਮਾਮਲਾ ਹੈ ਔਰ ਉਸ ਤੋਂ ਬਾਅਦ ਲਗਾਤਾਰ ਸੀਬੀਆਈ ਇਹਦੀ ਰੈਕੀ ਕਰ ਰਹੀ ਸੀ। ਅਕੋਰਡਿੰਗ ਟੂ ਜਿਹੜੇ ਸੀਬੀਆਈ ਸੋਰਸਿਸ ਨੇ, ਉਹਨਾਂ ਨੇ ਜਿਹੜੀ ਜਾਣਕਾਰੀ ਦਿੱਤੀ ਹੈ ਕਿ ਪੂਰੇ ਜਿਹੜੇ ਪ੍ਰੂਫਸ ਨੇ ਔਰ ਜਿਹੜੇ ਜਿੱਥੋਂ ਜਿੱਥੋਂ ਇਹ ਗੱਲਬਾਤ ਹੋ ਰਹੀ ਸੀ, ਕਿਹਦੇ ਕਿਹਦੇ ਨਾਲ ਗੱਲ ਕਰ ਰਹੇ ਸੀਗੇ, ਇਹ ਪੂਰਾ ਟਰੈਪ ਲਾਇਆ ਹੋਇਆ ਸੀ। ਔਰ ਟਰੈਪ ਲਾਉਣ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਘਰ, ਇਹਨਾਂ ਦੇ ਦਫ਼ਤਰ ਜਿਹੜੀ ਹੈ ਉਹ ਸੀਬੀਆਈ ਦੇ ਅਫਸਰ ਪਹੁੰਚੇ। ਔਰ ਇਹਦੇ ਵਿੱਚ ਇੱਕ ਗੱਲ ਹੋਰ ਹੈ ਕਿ ਸੀਬੀਆਈ ਦੀ ਜਿਹੜੀ ਟੀਮ ਹੈ ਉਹ ਜਿਹੜੇ ਕਈ ਥਾਵਾਂ ਤੋਂ ਦੱਸਿਆ ਜਾ ਰਿਹਾ ਹੈ ਕਿ ਪੰਜਾਬ ਤੋਂ, ਚੰਡੀਗੜ੍ਹ ਤੋਂ, ਦਿੱਲੀ ਤੋਂ ਔਰ ਖੁਦ ਇਹਦੇ ਵਿੱਚ ਕਿਉਂਕਿ ਦੇਖੋ ਮਾਮਲਾ ਕਿਉਂਕਿ ਡੀਆਈਜੀ ਤੋਂ ਜੁੜਿਆ ਹੋਇਆ ਹੈ, ਮਾਮਲਾ ਸੀਨੀਅਰ ਅਫਸਰ ਤੋਂ ਜੁੜਿਆ ਹੋਇਆ ਹੈ, ਇਸ ਕਰਕੇ ਸੀਬੀਆਈ ਵੱਲੋਂ ਵੀ ਪੂਰਾ ਇਹਦੇ ਵਿੱਚ ਸੀਨੀਅਰ ਅਫਸਰ ਜਿਹੜੇ ਨੇ ਉਹਨਾਂ ਦੀ ਜਿਹੜੀ ਟੀਮ ਹੈ ਉਹ ਦੱਸਿਆ ਜਾ ਰਿਹਾ ਕਿ ਉਹ ਪਹੁੰਚੀ ਹੈ ਤੇ ਪੂਰੇ ਪ੍ਰੂਫ ਦੇ ਨਾਲ ਇੱਥੇ ਪਹੁੰਚ ਕੇ ਜਿਹੜੀ ਹੈਗੀ ਹੈ ਉਹ ਹੁਣ ਤੱਕ ਦੀ ਜਿਹੜੀ ਇਨਫੋਰਮੇਸ਼ਨ ਹੈ ਕਿ ਮੋਹਾਲੀ ਤੋਂ ਇਹ ਗ੍ਰਿਫਤਾਰੀ ਹੋਈ ਹੈ। ਹਾਲਾਂਕਿ ਪੁਰਾਣਾ ਇਹ ਮਾਮਲਾ ਕੀ ਹੈ, ਇਹ ਵੀ ਕੁਝ ਹੀ ਦੇਰ ਤੱਕ ਕਲੀਅਰ ਹੋਏਗਾ, ਲੇਕਿਨ ਕਹਿ ਸਕਦੇ ਹਾਂ ਕਿ ਇਹ ਪਹਿਲੀ ਵਾਰੀ ਨਹੀਂ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਸੀਬੀਆਈ ਵੱਲੋਂ ਕਈ ਅਫਸਰਾਂ ਨੂੰ ਕਰਪਸ਼ਨ ਦੇ ਕੇਸ ਦੇ ਵਿੱਚ, ਹਾਲਾਂਕਿ ਹੁਣ ਇਹ ਕਿਸ ਤਰ੍ਹਾਂ ਦਾ ਕਰਪਸ਼ਨ ਦਾ ਕੇਸ ਹੈ, ਰਿਸ਼ਵਤਖੋਰੀ ਕਿਹਦੇ ਨਾਲ ਰਿਸ਼ਵਤਖੋਰੀ ਹੈ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਫਿਲਹਾਲ ਹਜੇ ਸੀਬੀਆਈ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ ਦਿੱਤੀ ਜਾ ਰਹੀ। ਥੋੜੀ ਦੇਰ ਤੱਕ ਪ੍ਰੈਸ ਨੋਟ ਜ਼ਰੂਰ ਜਾਰੀ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਲੇਕਿਨ ਫਿਲਹਾਲ ਸੀਬੀਆਈ ਦੇ ਸੀਨੀਅਰ ਆਫੀਸਰ ਚੰਡੀਗੜ੍ਹ ਤੋਂ ਵੀ, ਜਿਹੜੇ ਪੰਜਾਬ ਤੋਂ ਵੀ, ਦਿੱਲੀ ਤੋਂ ਵੀ ਜਿਹੜੀ ਟੀਮ ਹੈ ਉਹ ਆਈ ਹੈ, ਕਿਉਂਕਿ ਦੇਖੋ ਸੀਬੀਆਈ ਦਾ ਇੱਕ ਹੁੰਦਾ ਹੈ ਕਿ ਬਹੁਤ ਹੀ ਗੁਪਚੁਪ ਤਰੀਕੇ ਦੇ ਨਾਲ ਇਹਨਾਂ ਦਾ ਆਪਰੇਸ਼ਨ ਹੁੰਦਾ ਹੈ ਗੁਰਜੋਤ, ਕਿਉਂਕਿ ਕਦੇ ਵੀ ਕੋਈ ਟਰੈਪ ਲਾਣਾ ਹੁੰਦਾ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਆਪਰੇਸ਼ਨ ਨੂੰ ਅੰਜਾਮ, ਕੋਈ ਇਨਫੋਰਮੇਸ਼ਨ ਹੁੰਦੀ ਹੈ, ਉਹਨਾਂ ਦੇ ਕੋਲ ਪੂਰੇ ਪ੍ਰੂਫ ਹੁੰਦੇ ਹੈ, ਰਿਕਾਰਡਿੰਗ ਹੁੰਦੀ ਹੈ, ਕੋਈ ਇਕਵਿਪਮੈਂਟਸ ਹੁੰਦੇ ਹੈ, ਤਾਂ ਉਹਦੇ ਆਧਾਰ